ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਜਿੰਨਾ ਆਪਾਂ ਨੂੰ ਦੇਖਣ ਵਿੱਚ ਇਹ ਡਿਜ਼ਾਈਨ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਸਿਰਫ ਛੇ ਸਲਾਈਆਂ ਦਾ ਡਿਜ਼ਾਈਨ ਹੈ। ਛੇ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਛੇ ਦੇ ਮਲਟੀਪਲ, ਪੰਜ ਕੁੰਡੇ ਆਪਾਂ ਵਾਧੂ ਰੱਖਣੇ ਆ, ਜਿਵੇਂ ਛੇ ਛੇ ਛੇ, ਲਾਸਟ ਤੇ ਪੰਜ ਕੁੰਡੇ ਐਕਸਟਰਾ ਰੱਖਾਂਗੇ ਤਾਂ ਡਿਜ਼ਾਈਨ ਸੈੱਟ ਹੋ ਜਾਂਦਾ। ਉਲਟੀ ਸਾਈਡ ਤੋਂ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ। ਜੇਕਰ ਤੁਸੀਂ ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾਇਆ, ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰ ਲੈਣੀ ਹੈ, ਫਿਰ ਉਲਟੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਇੱਥੇ ਮੈਂ ਇੱਕ ਦੋ ਤਿੰਨ ਵਾਰ ਡਿਜ਼ਾਈਨ ਰਿਪੀਟ ਕੀਤਾ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ। ਜੇਕਰ ਤੁਸੀਂ ਕੋਈ ਆਪਣਾ ਪ੍ਰੋਜੈਕਟ ਕੋਟੀ ਸਵੈਟਰ ਬਣਾਉਣਾ ਚਾਹੁੰਦੇ ਹੋ ਜਾਂ ਕੋਈ ਬੱਚਿਆਂ ਦਾ ਕੋਟੀ ਸਵੈਟਰ ਬਣਾਉਣਾ ਬਿਨਾਂ ਜਾਲੀ ਤੋਂ, ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਿਨਾਂ ਜਾਲੀ ਤੋਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦਸ ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਤੇ ਚਲੋ ਫਿਰ ਪਹਿਲੀ ਸਿਲਾਈ ਸ਼ੁਰੂ ਕਰਨੀ ਆਪਾਂ ਉਲਟੇ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਥ੍ਰੈਡ ਹੁਣ ਆਪਾਂ ਪਿੱਛੇ ਵੱਲ ਨੂੰ ਕਰ ਲੈਣਾ ਇਸ ਤਰ੍ਹਾਂ। ਤਿੰਨ ਕੁੰਡੇ ਸਲਿੱਪ ਕਰਾਂਗੇ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ। ਫਿਰ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ ਦੋ ਤਿੰਨ। ਥ੍ਰੈਡ ਪਿੱਛੇ ਹੀ ਰੱਖਣਾ ਆਪਾਂ। ਤਿੰਨ ਕੁੰਡੇ ਕਰਨੇ ਆ ਸਲਿੱਪ, ਠੀਕ ਹੈ, ਇਸ ਤਰ੍ਹਾਂ ਤਿੰਨ ਕੁੰਡੇ ਬਣਾਉਣੇ ਆ ਸਿੱਧੇ। ਰੋਂਗ ਸਾਈਡ ਤੋਂ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ। ਛੇ ਛੇ ਕੁੰਡੇ ਇਸੇ ਤਰ੍ਹਾਂ ਬਣਾਉਂਦੇ ਜਾਣਾ, ਤਿੰਨ ਸਲਿੱਪ ਤਿੰਨ ਸਿੱਧੇ। ਲਾਸਟ ਤੇ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਤਿੰਨ ਕੁੰਡੇ ਸਲਿੱਪ ਆਏ ਸੀ, ਥ੍ਰੈਡ ਅੱਗੇ ਕਰਕੇ ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ। ਦੂਸਰੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਨੂੰ ਅੱਗੇ ਕਰ ਲੈਣਾ, ਫਿਰ ਤਿੰਨ ਕੁੰਡੇ ਸਲਿੱਪ ਜਿਹੜੇ ਕੀਤੇ ਆ ਸਲਿੱਪ ਕਰ ਲੈਣੇ ਥ੍ਰੈਡ ਅੱਗੇ ਕਰਕੇ। ਤਿੰਨ ਜਿਹੜੇ ਉਧਰ ਸਿੱਧੇ ਬਣਾਏ ਇੱਧਰ ਉਲਟੇ ਬਣਾ ਲੈਣੇ ਆ। ਤਾਂ ਛੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ, ਤਿੰਨ ਸਲਿੱਪ ਤਿੰਨ ਉਲਟੇ, ਤਿੰਨ ਸਲਿੱਪ ਤਿੰਨ ਉਲਟੇ। ਥ੍ਰੈਡ ਆਪਾਂ ਜ਼ਿਆਦਾ ਲੂਜ਼ ਨਹੀਂ ਰੱਖਣਾ, ਇਸ ਤਰ੍ਹਾਂ ਥੋੜ੍ਹਾ ਜਿਹਾ ਲੂਜ਼ ਰੱਖਣਾ ਕੁੰਡਿਆਂ ਦੇ ਹਿਸਾਬ ਨਾਲ ਇਸ ਤਰ੍ਹਾਂ, ਠੀਕ ਹੈ। ਲਾਸਟ ਵਾਲੇ ਤਿੰਨ ਕੁੰਡੇ ਉਲਟੇ ਆ ਗਏ, ਕੰਨੀ ਵਾਲਾ ਵਾਧੂ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਤੀਸਰੀ ਸਿਲਾਈ ਹੈ ਡਿਜ਼ਾਈਨ ਦੀ।
ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ ਤੁਸੀਂ, ਕਿਸੇ ਵੀ ਕਲਰ 'ਚ। ਬਹੁਤ ਹੀ ਜਲਦੀ ਜਲਦੀ ਬਣਦਾ ਹੈ। ਤੀਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਆ ਗਈ। ਚੌਥੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਇਸ ਤਰ੍ਹਾਂ। ਹੁਣ ਪੰਜਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਉਲਟੀ ਬਣਾਵਾਂਗੇ। ਛੇਵੀਂ ਤੇ ਲਾਸਟ ਸਿਲਾਈ ਰਾਈਟ ਸਾਈਡ ਤੋਂ। ਜਦੋਂ ਪੰਜ ਸਿਲਾਈਆਂ ਆਪਣੀਆਂ ਕੰਪਲੀਟ ਹੋ ਜਾਂਦੀਆਂ, ਦੇਖੋ ਇਸ ਤਰ੍ਹਾਂ ਡਿਜ਼ਾਈਨ ਹੁੰਦਾ। ਛੇਵੀਂ ਸਿਲਾਈ ਬਣਾਉਣੀ ਆ ਹੁਣ ਆਪਾਂ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਨਾ ਇਸ ਤਰ੍ਹਾਂ, ਫਿਰ ਇੱਕ ਕੁੰਡਾ ਬਣਾਉਣਾ ਸਿੱਧਾ। ਹੁਣ ਜਿਹੜੇ ਇਸ ਤਰ੍ਹਾਂ ਇਹ ਦੋ ਥ੍ਰੈਡ ਆ, ਨੀਚੇ ਦੀ ਸਿਲਾਈ ਲੈ ਕੇ ਜਾਣੀ ਹੈ। ਤੀਸਰਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ ਸਿੱਧਾ, ਫਿਰ ਵਾਪਸ ਸਿਲਾਈ ਨੀਚੇ ਦੀ ਇਸ ਤਰ੍ਹਾਂ ਲੈ ਆਉਣੀ ਹੈ, ਠੀਕ ਹੈ। ਫਿਰ ਪੰਜ ਕੁੰਡੇ ਆਪਣੇ ਆਉਣਗੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ। ਫਿਰ ਦੋ ਥ੍ਰੈਡ ਜਿਹੜੇ ਇਸ ਤਰ੍ਹਾਂ ਨੀਚੇ ਦੀ ਸਿਲਾਈ ਲੈ ਕੇ ਇੱਕ ਕੁੰਡਾ ਬਣਾਉਣਾ ਸਿੱਧਾ, ਫਿਰ ਵਾਪਸ ਸਿਲਾਈ ਇਸੇ ਤਰ੍ਹਾਂ ਲੈ ਆਉਣੀ ਹੈ। ਫਿਰ ਅੱਗੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ। ਫਿਰ ਦੋ ਥ੍ਰੈਡ ਜਿਹੜੇ ਇਸ ਤਰ੍ਹਾਂ ਦਿਖਾਈ ਦਿੰਦੇ, ਨੀਚੇ ਦੀ ਸਿਲਾਈ ਲੈ ਕੇ ਜਾਣੀ ਇਸ ਤਰ੍ਹਾਂ, ਇੱਕ ਕੁੰਡਾ ਬਣਾਉਣਾ ਸਿੱਧਾ, ਵਾਪਸ ਸਿਲਾਈ ਇਸੇ ਤਰ੍ਹਾਂ ਨੀਚੇ ਦੀ ਲੈ ਆਉਣੀ ਹੈ। ਫਿਰ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਉਸੇ ਤਰ੍ਹਾਂ ਜਿਹੜੇ ਆਪਣੇ ਦੋ ਥ੍ਰੈਡ ਹੈ, ਇਸ ਤਰ੍ਹਾਂ ਨੀਚੇ ਦੀ ਸਿਲਾਈ ਲੈ ਕੇ ਜਾਣੀ ਹੈ, ਕੁੰਡਾ ਬਣਾ ਲੈਣਾ ਸਿੱਧਾ ਇਸ ਤਰ੍ਹਾਂ, ਇਹ ਕੁੰਡਾ ਸਿੱਧਾ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ ਆਪਾਂ। ਛੇਵੀਂ ਸਿਲਾਈ ਕੰਪਲੀਟ ਹੋ ਗਈ ਆਪਣੀ ਡਿਜ਼ਾਈਨ ਦੀ, ਠੀਕ ਹੈ। ਇਹੀ ਛੇ ਛੇ ਸਲਾਈਆਂ ਦਾ ਡਿਜ਼ਾਈਨ ਬਾਰ-ਬਾਰ ਰਿਪੀਟ ਕਰਨਾ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਆਪਾਂ ਫਿਰ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਰੋਂਗ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਤਿੰਨ ਸਲਿੱਪ ਥ੍ਰੈਡ ਪਿੱਛੇ ਕਰ ਲੈਣਾ, ਤਿੰਨ ਸਿੱਧੇ, ਤਿੰਨ ਸਲਿੱਪ, ਤਿੰਨ ਸਿੱਧੇ, ਤਿੰਨ ਸਲਿੱਪ, ਤਿੰਨ ਸਿੱਧੇ, ਠੀਕ ਹੈ। ਦੂਸਰੀ ਸਿਲਾਈ ਰਾਈਟ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਥ੍ਰੈਡ ਅੱਗੇ ਕਰਕੇ ਤਿੰਨ ਸਲਿੱਪ, ਤਿੰਨ ਉਲਟੇ, ਤਿੰਨ ਸਲਿੱਪ, ਤਿੰਨ ਉਲਟੇ, ਇਸ ਤਰ੍ਹਾਂ, ਠੀਕ ਹੈ। ਤੀਸਰੀ ਸਿਲਾਈ ਉਲਟੀ, ਚੌਥੀ ਸਿਲਾਈ ਸਿੱਧੀ ਹੋ ਜੂ, ਪੰਜਵੀਂ ਸਿਲਾਈ ਉਲਟੀ, ਛੇਵੀਂ ਸਿਲਾਈ ਜਿਵੇਂ ਆਪਾਂ ਇਸ ਤਰ੍ਹਾਂ ਬਣਾਈ ਹੈ ਤਾਂ ਇਸ ਤਰ੍ਹਾਂ ਬਣਦੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਹੋ, ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਲਓਗੇ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਨੂੰ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।